ਹਾਂਜੀ ਬਾਬਾ ਜੀ, ਇੱਥੇ ਸੀਤਲਾ ਮੰਦਰ ਜਿਹੜੇ ਹੀਓ ਰੋਡ ਬੰਗਾ ਵਿਖੇ ਵਿਆਹ ਸਮਾਗਮ ਕਰਵਾਏ ਜਾ ਰਹੇ ਆ, ਉਹਨਾਂ ਬਾਰੇ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਬੜੇ ਹੀ ਮਾਣ ਵਾਲੀ ਗੱਲ ਹੈ ਕਿ ਮਾਤਾ ਸ਼ੀਤਲਾ ਮੰਦਰ ਹੀਮਾ ਰੋਡ ਬੰਗਾ ਵਿਖੇ 16 ਨਵੰਬਰ ਨੂੰ ਜ਼ਰੂਰਤਮੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਸਮਾਗਮ ਕਰਾਏ ਜਾ ਰਹੇ ਆ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਲੋੜਵੰਦ ਦਾ ਸਮਾਨ, ਜ਼ਰੂਰੀ ਸਮਾਨ, ਘਰ ਦਾ ਸਮਾਨ, ਬੈੱਡ, ਬਿਸਤਰੇ, ਮੰਜਾ, ਹੋਰ ਜੋ ਵੀ ਸਮਾਨ ਹੈ, ਸਾਰਾ ਦਿੱਤਾ ਜਾਊਗਾ। ਤੇ ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਨੇ ਵੀ ਜ਼ਰੂਰਤਮੰਦ ਪਰਿਵਾਰ ਨਾਮ ਲਿਖਾਉਣਾ ਚਾਹੁੰਦੇ ਆ, 15 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਕੇ ਸਾਡੇ ਨਾਲ ਮਾਤਾ ਸ਼ੀਤਲਾ ਮੰਦਰ ਵਿਖੇ ਸੰਪਰਕ ਕਰ ਸਕਦੇ ਆ। ਤੇ ਨਾਲ ਹੀ ਮੈਂ ਬਹੁਤ ਧੰਨਵਾਦ ਕਰਦਾ ਬਾਬਾ ਦਵਿੰਦਰ ਕੌੜਾ ਜੀ ਦਾ ਤੇ ਨਾਲ ਹੀ ਸਰਵਹਿਤਕਾਰੀ ਲੋਕ ਭਲਾਈ ਸੇਵਾ ਸੰਮਤੀ ਵੈਲਫੇਅਰ ਸੁਸਾਇਟੀ ਬੰਗਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਸਾਰੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਇਸ ਸ਼ੀਤਲਾ ਮੰਦਰ ਦੇ ਪ੍ਰਾਂਗਣ ਵਿੱਚ ਹਰ ਸਾਲ ਦੀ ਤਰ੍ਹਾਂ ਹੋ ਰਿਹਾ। ਤੇ ਬੇਨਤੀ ਕਰਾਂਗੇ ਕਿ ਸਾਰਿਆਂ ਨੇ ਤਨ ਮਨ ਧਨ ਦੇ ਨਾਲ ਇਸ ਕੰਮ ਦੇ ਵਿੱਚ ਆਪਣਾ ਹਿੱਸਾ ਪਾਉਣਾ।
ਕਿੰਨਵਾਂ ਵਿਆਹ ਸਮਾਗਮ ਹੈ ਜੀ ਇਹ?
ਚੌਥਾ ਹੈ ਜੀ। ਚੌਥਾ ਜੀ।
ਅੱਛਾ ਜੀ, ਕਿੰਨੀਆਂ ਲੜਕੀਆਂ ਦੇ ਪਹਿਲਾਂ ਵਿਆਹ ਕਰਵਾ ਚੁੱਕੇ ਜੀ?
ਪਹਿਲਾਂ ਤਾਂ ਸਟਾਰਟਿੰਗ ਤੇ ਜੀ ਤਕਰੀਬਨ ਮੈਂ ਕਿਹਾ ਸ਼ਾਇਦ 10, ਫਿਰ 7, ਇੱਦਾਂ ਕਰਦੇ ਰਹੇ ਜੀ।
14-15 ਕੁੜੀਆਂ।
ਹਾਂਜੀ।
ਅੱਛਾ ਜੀ, ਤੇ ਬਾਕੀ ਜਿਹੜਾ ਹੁਣ ਸਮਾਗਮ, ਵਿਆਹ ਸਮਾਗਮ ਹੋ ਰਹੇ ਆ, ਉਹਦੇ ਵਿੱਚ ਜਿੱਦਾਂ ਤੁਹਾਡੇ ਨਾਲ ਕਦੋਂ ਤੱਕ ਸੰਪਰਕ ਕਰਨ ਜਿਹੜੇ ਜੋੜੇ ਆ ਜੀ?
15 ਅਕਤੂਬਰ ਤਰੀਕ ਰੱਖੀ ਹੈ ਜੀ। ਅੱਛਾ। 15 ਤਰੀਕ ਤੱਕ ਆਪਣਾ ਨਾਮ ਆਪਣਾ ਇੱਥੇ ਰਜਿਸਟਰਡ ਕਰਾ ਸਕਦੇ ਆ। ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੇ ਮਾਤਾ ਪਿਤਾ ਦਾ ਆਧਾਰ ਕਾਰਡ ਤੇ ਉੱਥੇ ਦੇ ਪੰਚ, ਸਰਪੰਚ ਜਾਂ ਐਮਸੀ ਸਾਹਿਬਾਨਾਂ ਦਾ ਆਧਾਰ ਕਾਰਡ ਅਸੀਂ ਲੈ ਰਹੇ ਹਾਂ ਪੂਰੀ ਰਜਿਸਟ੍ਰੇਸ਼ਨ ਕਰਨ ਲਈ, ਪੂਰੀ ਕਾਰਵਾਈ ਕਰਨ ਲਈ।
ਕਈ ਵਾਰੀ ਇਹਦਾ ਨਜਾਇਜ਼ ਫਾਇਦਾ ਉਠਾਉਣ ਵਾਲੇ ਵੀ ਹੁੰਦੇ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਉਹਨਾਂ ਲਈ ਸੁਨੇਹਾ ਦੇ ਰਹੇ ਹਾਂ ਜੀ ਵੀ ਖੁਦ ਤਾਂ ਉਹਨਾਂ ਨੇ ਚੱਕਰ 'ਚ ਫਸਣਾ ਆ ਤੇ ਸਾਨੂੰ, ਯਾਨੀ ਕਿ ਮਾਤਾ ਸ਼ੀਤਲਾ ਮੰਦਰ ਪ੍ਰਬੰਧਕ ਕਮੇਟੀ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੁੰਦੀ। ਸਾਨੂੰ ਸੱਚਾਈ ਦੱਸ ਕੇ ਇਸ ਕੰਮ ਵਿੱਚ ਆਪਣਾ ਉਹਨਾਂ ਨੇ ਹਿੱਸਾ ਪਾਉਣਾ ਆ। ਇਹੀ ਬੇਨਤੀ ਕਰਦੇ ਹਾਂ ਕਿ ਝੂਠਾ ਅਸੀਂ ਕਿਸੇ ਦਾ ਨਾਮ ਨਹੀਂ ਲਿਖਣਾ, ਪੂਰੀ ਕਾਰਵਾਈ ਕਰਕੇ ਹੀ ਉਸ ਵਿਆਹਾਂ ਵਿੱਚ ਆਪਾਂ ਇਜਾਜ਼ਤ ਦੇਵਾਂਗੇ।
ਜੇ ਕੋਈ ਕਾਨੂੰਨੀ ਕਾਰਵਾਈ ਫਿਰ ਕੀਤੀ ਜਾਊਗੀ ਉਹਨਾਂ ਤੇ ਜਿਹੜੇ
ਬਿਲਕੁਲ ਕੀਤੀ ਜਾਊਗੀ ਜੀ। 18 ਸਾਲ ਤੋਂ ਜੇਕਰ ਛੋਟਾ ਬੱਚਾ ਸਾਬਤ ਹੋਇਆ ਤਾਂ ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਸਕਦੀ।
ਠੀਕ ਹੈ ਜੀ, ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਜੀ?
ਸੁਨੇਹਾ ਇਹੀ ਹੈ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਾਂਗੇ, ਬਾਬਾ ਦਵਿੰਦਰ ਕੌੜਾ ਜੀ ਨਾਲ ਨੇ ਮੇਰੇ, ਇਹੀ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਤਨ ਮਨ ਧਨ ਦੇ ਨਾਲ ਆਪਾਂ ਸਾਰਿਆਂ ਨੇ ਹਾਜ਼ਰੀ ਲਗਾਣੀ ਆ। ਜੋ ਵੀ ਕਿਸੇ ਦੀ ਨੇਕ ਕਮਾਈ ਵਿੱਚੋਂ ਆਪਣਾ ਹਿੱਸਾ ਪਾਉਣਾ ਚਾਹੁੰਦੇ ਆ, ਕੋਈ ਬਸਤਰ, ਕੱਪੜੇ ਜਾਂ ਕੋਈ ਬੈੱਡ, ਪੱਖਾ, ਅਲਮਾਰੀ, ਜੋ ਵੀ ਦੇਣਾ ਚਾਹੁੰਦੇ ਆ, ਉਹ ਬਾਬਾ ਦਵਿੰਦਰ ਕੌੜਾ ਜੀ ਨੂੰ ਤੇ ਸਾਡੇ ਪੰਡਤ ਜੀ ਕੁਸਮਾਕਰ ਭਾਰਦਵਾਜ ਜੀ ਨੂੰ ਸ਼ੀਤਲਾ ਮੰਦਰ ਵਿਖੇ ਆ ਕੇ ਸੰਪਰਕ ਕਰ ਸਕਦੇ ਆ।
ਆਪਣਾ ਸੰਪਰਕ ਨੰਬਰ ਵੀ ਬੋਲ ਦਿਓ ਜੀ ਕੋਈ।
ਆਪਣਾ ਸੰਪਰਕ ਨੰਬਰ 98144 31132 ਜੀ, 98153 85751 ਜੀ।
ਠੀਕ ਹੈ ਜੀ।
ਹਾਂਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਆ। ਜਿਨ੍ਹਾਂ ਨੇ ਅਗਰ ਨਾਮ ਵੀ ਲਿਖਾਣਾ ਹੈ, ਉਹ ਵੀ ਆਪਣਾ ਇੱਥੇ ਨਾਮ ਦੱਸ ਸਕਦੇ ਆ, ਫਿਰ ਉਹਨਾਂ ਨੂੰ ਸਮੇਂ ਦਿੱਤਾ ਜਾਊਗਾ ਮਿਲਣ ਲਈ।
ਹੁਣ ਤੱਕ ਕਿੰਨੇ ਜੋੜਿਆਂ ਦੇ ਕੋਈ ਨੋਮੀਨੇਸ਼ਨ ਹੋਈ ਹੈ ਜੀ?
ਤਕਰੀਬਨ ਤਿੰਨ ਚਾਰ ਜਣੇ ਆ ਗਏ ਜੀ।
ਅੱਛਾ ਜੀ।
ਹਾਂਜੀ।
ਵੈਰੀਫਿਕੇਸ਼ਨ ਹੋ ਗਈ ਉਹਨਾਂ ਦੀ?
ਵੈਰੀਫਿਕੇਸ਼ਨ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਕੱਲ੍ਹ ਤੋਂ ਬਾਅਦ।
ਠੀਕ ਹੈ ਜੀ।
ਹਾਂਜੀ।
Thank you ਜੀ, ਧੰਨਵਾਦ।
ਹਾਂਜੀ।
ਬਾਬਾ ਜੀ ਤੁਸੀਂ।
ਬਸ ਠੀਕ।